ਸੰਸਰ ਕੀ ਹੈ ਭਰਾਵੋ ਸਰ ਕੱਲ ਕੋਈ ਕੱਲ ਮਿਤੀ 21 325 ਨੂੰ ਕੋਈ 12:30 12 ਵਜੇ ਇਹ ਮੁਖ ਅਫਸਰ ਥਾਣਾ ਰਾਮਾ ਮੰਡੀ ਨੂੰ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀਗਾ ਕਿ ਜਿਹੜਾ ਗੁਰੂ ਗੋਬਿੰਦ ਸਿੰਘ ਐਵੇਨਿਊ ਹੈਗੇ ਕੋਠੀ ਨੰਬਰ 282 ਦੇ ਵਿੱਚ ਜਿਹੜੀ ਹੈਗੀ ਆ ਉਹ ਲੁੱਟ ਹੋਈ ਹੈ ਜੋ ਇਸਲਾਹ ਦੇ ਉੱਤੇ ਸਾਡੇ ਡਿਊਟੀ ਅਫਸਰ ਤੇ ਮੈਂ ਮੌਕੇ ਤੇ ਗਏ ਸੀਗੇ ਤੇ ਮੌਕੇ ਤੇ ਜਾ ਕੇ ਅਸੀਂ ਸਾਰੀ ਗੱਲਬਾਤ ਸੁਣੀ ਤੇ ਗੌਰਵ ਗਰਗ ਜਿਹੜਾ ਕਿ ਵਿਕਟਮ ਸੀਗੇ ਉਹ ਉਹਨਾਂ ਦਾ ਜਿਹੜਾ ਬਿਆਨ ਲਿਖਿਆ ਗਿਆ ਹੈਗਾ ਗੌਰਵ ਗਰ ਦੇ ਬਿਆਨ ਦੇ ਉੱਤੇ ਜਿਹੜਾ ਮੁਕੱਦਮਾ ਨੰਬਰ 6821325 ਅੰਡਰ ਸੈਕਸ਼ਨ 309 ਜਿਮਨ 6 331 ਜਿਮਨ 3 ਬੀ ਐਨ ਐਸ ਦੇ ਤਹਿਤ ਜਿਹੜੀ ਕਿ ਲੁੱਟ ਦੀ ਸੈਕਸ਼ਨਸ ਹੁੰਦੇ ਹੈਗੇ ਨੇ ਉਹਨਾਂ ਦੇ ਤਹਿਤ ਥਾਣਾ ਲਾਮਾ ਮੈਂਡ ਵਿੱਚ ਅਸੀਂ ਮੁਕੱਦਮਾ ਦਰਜ ਕੀਤਾ ਸੀਗਾ ਤੇ ਸ਼ਾਮ ਨੂੰ ਜਿਹੜਾ ਹੈਗਾ ਸੀ ਜਿਹੜਾ ਇਹ ਦੋਸ਼ੀ ਸੀਗਾ ਰਾਜਨ ਜਿਹੜਾ ਕਿ ਚੱਕ ਸੈਨਾ ਜਲੰਧਰ ਦਾ ਰਹਿਣ ਵਾਲਾ ਹੈਗਾ ਜਿਹੜਾ ਕਿ ਨਸ਼ਾ ਕਰਨ ਦਾ ਆਦੀ ਹੈਗਾ ਇਹਨੂੰ ਅਸੀਂ ਕਿਸੇ ਮੁਕਦਮੇ ਦੇ ਵਿੱਚ ਗ੍ਰਿਫਤਾਰ ਕਰ ਲਿਆ ਸੀਗਾ ਤੇ ਇਹਦੇ ਬਾਅਦੋਂ ਜਿਹੜਾ ਹੈਗਾ ਲੁੱਟ ਕੀਤਾ ਹੋਇਆ ਮੋਬਾਈਲ ਫੋਨ ਪੋਕੋ ਦਾ ਉਹ ਵੀ ਬਰਾਮਦ ਹੋ ਗਿਆ ਸੀ ਪਲੱਸ ਉਹ ਦਾਤਰ ਜਿਹੜੇ ਨਾਲ ਹਥਿਆਰ ਬੰਦ ਹੋ ਕੇ ਨੇ ਲੁੱਟ ਕੀਤੀ ਸੀ ਵੀ ਉਹ ਵੀ ਦਾਤਰ ਜਿਹੜਾ ਸੀ ਇਹ ਤੋਂ ਬਰਾਮਦ ਕਰ ਲਿਆ ਸੀਗਾ ਫਿਲਹਾਲ ਅੱਜ ਨੂੰ ਅਸੀਂ ਕੋਰਟ 'ਚ ਪੇਸ਼ ਕਰਕੇ ਇਹਦਾ ਰਿਮਾਂਡ ਲੈ ਕੇ ਹੋਰ ਕੁੱਝ ਕੰਮ ਕਰਾਂ ਸਰ ਦੋਸ਼ੀ ਦੇ ਪਹਿਲਾਂ ਉਹ ਵੀ ਮੁਕਤ ਹੈਗਾ ਉਹ ਚੈੱਕ ਕਰ ਰਹੇ ਹੈਗੇ ਜੀ ਫਿਲਹਾਲ ਇਹ ਥੋੜਾ ਜਿਹਾ ਨਸ਼ਾ ਕਰਦਾ ਹੈਗਾ ਤੇ ਰਿਕਾਰਡ ਅਸੀਂ ਚੈੱਕ ਕਰਕੇ ਤੁਹਾਨੂੰ ਦੱਸਾਂਗੇ